ਕਿਸਾਨ ਵੀਰੋ, ਤੁਸੀਂ ਜਿਵੇਂ-ਜਿਵੇਂ ਅੱਗੇ ਵਧ ਰਹੇ ਹੋ, ਖੇਤੀ ਨੂੰ ਹੋਰ ਵੀ ਅਗਾਂਹ ਵਧਾ ਰਹੇ ਹੋ, ਨਵੀਆਂ ਤਕਨੀਕਾਂ, ਨਵੀਆਂ ਖੋਜਾਂ ਖੇਤੀ ਦੇ ਵਿੱਚ ਹੋ ਰਹੀਆਂ ਨੇ। ਉਹਦੇ ਨਾਲ ਹੀ ਇੱਕ ਸਭ ਤੋਂ ਵੱਡੀ ਚੁਣੌਤੀ ਬਣੀ ਹੋਈ ਹੈ ਕਿ ਅਸੀਂ ਫਸਲੀ ਵਿਭਿੰਨਤਾ ਨੂੰ ਕਿਵੇਂ ਅਪਣਾਉਣਾ ਹੈ। ਅਸੀਂ ਕਣਕ, ਝੋਨੇ ਦੀ ਕਾਸ਼ਤ ਕਰਦੇ ਹਾਂ, ਉਹਦੇ ਨਾਲ ਕਈ ਅਸੀਂ ਹੋਰ ਵੀ ਫਸਲਾਂ ਬੀਜਦੇ ਹਾਂ, ਜਿਹਦੇ ਵਿੱਚ ਮੱਕੀ ਵੀ ਆ ਜਾਂਦੀ ਹੈ, ਸਰ੍ਹੋਂ ਵੀ ਆ ਜਾਂਦੀ ਹੈ ਅਤੇ ਹੋਰ ਵੀ ਅਸੀਂ ਦਾਲਾਂ ਵਗੈਰਾ ਵੀ ਬੀਜਣੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਪਰ ਇੱਕ ਪੰਜਾਬ ਦੀ ਅਜਿਹੀ ਫਸਲ ਹੈ ਜਿਹੜੀ ਕਈ ਤਰੀਕਿਆਂ ਦੇ ਨਾਲ ਵਰਤੋਂ ਦੇ ਵਿੱਚ ਆਉਂਦੀ ਹੈ, ਗੁਣਕਾਰੀ ਵੀ ਹੈ ਅਤੇ ਉਹਦਾ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਇਸਤੇਮਾਲ ਕੀਤਾ ਜਾਂਦਾ ਹੈ। ਉਹ ਹੈ ਕਮਾਦ, ਜਿਹਨੂੰ ਆਪਾਂ ਗੰਨਾ ਕਹਿ ਦਿੰਦੇ ਹਾਂ। ਅੱਜ ਦਾ ਵਿਸ਼ਾ ਹੈ ਕਮਾਦ ਦੀ ਕਾਸ਼ਤ ਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਅੱਜ ਸਟੂਡੀਓ ਦੇ ਵਿੱਚ ਮੌਜੂਦ ਨੇ ਡਾਕਟਰ ਗੌਰਵ ਅਰੋੜਾ, ਜੋ ਸਹਾਇਕ ਗੰਨਾ ਵਿਕਾਸ ਅਫਸਰ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਧੰਨਵਾਦ ਧਰਮਿੰਦਰ ਜੀ।
ਡਾਕਟਰ ਸਾਹਿਬ, ਜਿਵੇਂ ਜਿਵੇਂ ਕਿਸਾਨ ਅੱਗੇ ਵਧ ਰਹੇ ਨੇ, ਫਸਲੀ ਵਿਭਿੰਨਤਾ ਅਪਣਾਉਣਾ ਚਾਹੁੰਦੇ ਨੇ, ਉਹਦੇ ਵਿੱਚ ਜੇਕਰ ਆਪਾਂ ਕਮਾਦ ਦੀ ਗੱਲ ਕਰੀਏ ਤਾਂ ਉਹਦਾ ਕਿੰਨਾ ਕੁ ਮਹੱਤਵ ਹੈ?
ਹਾਂ, ਜੇ ਮੈਂ ਪੰਜਾਬ ਦੀ ਗੱਲ ਕਰਾਂ ਧਰਮਿੰਦਰ ਜੀ, ਤਾਂ ਲਗਭਗ 1 ਲੱਖ ਹੈਕਟੇਅਰ ਦੇ ਵਿੱਚ ਕਮਾਦ ਦੀ ਕਾਸ਼ਤ ਹੁੰਦੀ ਹੈ ਪੰਜਾਬ ਦੇ ਵਿੱਚ।
ਹੂੰ
ਅਤੇ ਜੇ ਆਪਾਂ ਉੱਦਾਂ ਦੇਖੀਏ ਤਾਂ ਪੰਜਾਬ ਦੇ ਵਿੱਚ ਮੇਨ ਜਿਹੜੀ ਫਸਲਾਂ ਨੇ ਉਹ ਕਣਕ, ਝੋਨਾ, ਠੀਕ ਹੈ, ਕਪਾਹ ਅਤੇ ਕਮਾਦ।
ਹੂੰ ਹੂੰ
ਅਤੇ ਕੈਸ਼ ਕ੍ਰੋਪ ਦੇ ਵਿੱਚ ਦੂਜੀ ਸਭ ਤੋਂ ਵੱਡੀ ਫਸਲ ਹੈ ਜਿਹੜੀ ਗੰਨਾ ਪੰਜਾਬ ਦੇ ਵਿੱਚ ਲਗਾਈ ਜਾਂਦੀ ਹੈ ਕਿਸਾਨਾਂ ਵੱਲੋਂ।
ਹੂੰ ਜੀ। ਹੂੰ
ਅਤੇ ਗੱਲ ਕਰੀਏ ਕਿ ਬਈ ਕਮਾਦ ਦਾ ਮਤਲਬ ਜੇ ਆਪਾਂ ਫਾਰਮਰ ਪੁਆਇੰਟ ਆਫ View ਤੋਂ ਗੱਲ ਕਰੀਏ ਕਿ ਬਈ ਕਮਾਦ ਕਿਉਂ ਲਾਉਣਾ ਹੈ ਅਤੇ ਇਹਦੇ ਮੰਤਵ ਕੀ ਹੈ, ਅਤੇ ਤਿੰਨ ਮੰਤਵ ਨੇ ਕਮਾਦ ਦੇ ਲਗਾਉਣ ਦੇ।
ਹੂੰ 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 ਜੀ। ਹੂੰ
ਪਹਿਲੇ ਤੋਂ ਕਮਾਦ ਆਪਾਂ ਕਮਰਸ਼ੀਅਲ ਰੂਪ ਤੋਂ ਮਿੱਲਾਂ ਨੂੰ ਸਪਲਾਈ ਕਰਨਾ, ਜਾਂ ਕਮਾਦ ਨੂੰ ਬੀਜ ਦੇ ਤੌਰ 'ਤੇ ਆਪਾਂ ਲਗਾਉਣਾ, ਜਾਂ ਫਿਰ ਉਹਨੂੰ ਸਹਾਇਕ ਧੰਦੇ ਦੇ ਤੌਰ 'ਤੇ ਗੁੜ ਸ਼ੱਕਰ ਵਾਸਤੇ ਵਰਤਣਾ।
ਹੂੰ ਹੂੰ ਹੂੰ
ਇਹ ਮੇਨ ਤਿੰਨ ਮੋਟਿਵ ਨੇ ਜਿਹੜਾ ਫਾਰਮਰ ਦੇਖ ਸਕਦਾ ਜੀ।
ਜੀ। ਹੂੰ ਬਿਲਕੁਲ ਜੀ। ਤੇ ਅੱਗੇ ਆਪਾਂ ਗੱਲਬਾਤ ਵੀ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਕਿਸਮਾਂ ਨੇ ਜਿਹੜੀਆਂ ਗੰਨੇ ਦੀਆਂ, ਉਹ ਕਿਸ ਪਰਪਸ ਵਾਸਤੇ ਜ਼ਿਆਦਾ ਢੁਕਵੀਆਂ ਨੇ। ਤੇ ਜੇਕਰ ਆਪਾਂ ਹੁਣ ਕਮਾਦ ਦੀ ਕਾਸ਼ਤ ਦੀ ਗੱਲ ਕਰੀਏ ਤਾਂ ਇਹਦੀ ਕਾਸ਼ਤ ਵਾਸਤੇ ਢੁਕਵਾਂ ਸਮਾਂ ਕਿਹੜਾ ਹੈ ਜੀ?
ਜਿਹੜਾ ਹੁਣ ਸਮਾਂ ਚੱਲਦਾ ਹੈ, ਠੀਕ ਹੈ, ਇਹਨੂੰ ਆਪਾਂ ਬਸੰਤ ਰੁੱਤ ਦਾ ਸਮਾਂ ਕਹਿੰਦੇ ਹਾਂ।
ਹੂੰ ਹੂੰ
15 ਫਰਵਰੀ ਤੋਂ ਲੈ ਕੇ ਆਖਿਰ ਮਾਰਚ ਤੱਕ ਦਾ ਜਿਹੜਾ ਸਮਾਂ ਹੈ, ਸਭ ਤੋਂ ਢੁਕਵਾਂ ਸਮਾਂ ਹੈ ਅਤੇ ਇਸ ਸਮੇਂ ਦੇ ਵਿੱਚ ਕਮਾਦ ਬੀਜਿਆ ਜਾ ਸਕਦਾ।
ਹੂੰ ਜੀ। ਹੂੰ
ਅਤੇ ਜਿਹੜੀ ਕਿਸਮਾਂ ਨੇ ਇਸ ਸਮੇਂ ਦੇ ਵਿੱਚ ਕਮਾਦ ਦੇ ਦੋ ਤਰੀਕੇ ਦੀ ਕਿਸਮਾਂ ਨੇ।
ਹੂੰ ਹੂੰ
ਇੱਕ ਤਾਂ ਹੈਗੀ ਅਗੇਤੀ ਕਿਸਮ, ਅਗੇਤੀ ਪੱਕਣ ਵਾਲੀ ਕਿਸਮ, ਅਤੇ ਦੂਜੀ ਹੈਗੀ ਹੈ ਦਰਮਿਆਨੀ ਕਿਸਮ, ਠੀਕ ਹੈ।
ਹੂੰ ਹੂੰ ਹੂੰ
ਤਾਂ ਜਿਹੜੀ ਅਗੇਤੀ ਕਿਸਮਾਂ ਨੇ ਉਹਦੇ ਵਿੱਚ ਕਿਸਮਾਂ CO 118, CO 15023, COJ 85, COPB 92, ਇਹ ਮੁੱਖ ਕਿਸਮਾਂ ਨੇ।
ਜੀ। ਹੂੰ। ਜੀ। ਹੂੰ।
ਜਿਹੜੀ ਦਰਮਿਆਨੀ ਕਿਸਮਾਂ ਨੇ ਉਹਦੇ ਵਿੱਚ COPB 98, COPB 99, COJ 88, CO 238 ਇਹ ਨੇ।
ਹੂੰ। ਹੂੰ। ਹੂੰ।
ਇਸ ਮੌਸਮ ਦੇ ਵਿੱਚ ਜਿਹੜਾ ਬਸੰਤ ਰੁੱਤ ਦਾ ਕਮਾਦ ਹੈ, ਇਸ ਮੌਸਮ 'ਚ ਦੋਨੋਂ ਕਿਸਮਾਂ ਬੀਜੀ ਜਾ ਸਕਦੀਆਂ।
ਹੂੰ। ਜੀ। ਤੇ ਡਾਕਟਰ ਸਾਹਿਬ, ਇਹਨਾਂ ਦਾ ਕੋਈ ਝਾੜ ਦੇ ਉੱਤੇ ਵੀ ਅਸਰ ਪੈਂਦਾ ਹੈ ਕਿ ਉਹਦੀ ਜਿਹੜੀ ਪੈਦਾਵਾਰ ਹੈ ਜ਼ਿਆਦਾ ਹੁੰਦੀ ਹੈ ਜੀ, ਕਿਸਮ ਦੇ ਉੱਤੇ ਜੇਕਰ ਨਿਰਭਰ ਕਰਦਾ ਹੋਵੇ?
ਜੀ, ਜਿਹੜੀ ਅਗੇਤੀ ਕਿਸਮ ਹੈ ਉਹ ਲਗਭਗ 10 ਤੋਂ ਲੈ ਕੇ 12 ਮਹੀਨੇ ਲੈਂਦੀ ਹੈ ਪੱਕਣ ਵਾਸਤੇ, ਅਤੇ ਜਿਹੜੀ ਦਰਮਿਆਨੀ ਕਿਸਮਾਂ ਨੇ ਉਹ 12 ਤੋਂ 13 ਮਹੀਨੇ ਲੈਂਦੀ ਹੈ।
ਹੂੰ। ਹੂੰ। ਜੀ।
ਅਤੇ ਨੈਚੁਰਲ ਸੀ ਗੱਲ ਹੈ ਕਿ ਬਈ ਜਿਹੜੀ ਦਰਮਿਆਨੀ ਕਿਸਮਾਂ ਉਹਨਾਂ ਨੂੰ ਟਾਈਮ ਜ਼ਿਆਦਾ ਲੱਗਦਾ ਹੈ ਅਤੇ ਉਹਦਾ ਝਾੜ ਵੀ ਜ਼ਿਆਦਾ ਹੁੰਦਾ ਜੀ।
ਹੂੰ। ਜੀ।
ਬਟ ਇਕੱਲਾ ਝਾੜ ਨਹੀਂ ਦੇਖਣਾ ਕਮਾਦ ਦੇ ਵਿੱਚ, ਜੇ ਕਮਰਸ਼ੀਅਲ ਤੌਰ 'ਤੇ ਦੇਖਣਾ ਹੈ ਤਾਂ ਫਾਰਮਰ ਲਈ ਪਰਚੀ ਔਰ ਇਹ ਸਾਰਾ ਮਾਰਕੀਟਿੰਗ ਸਿਸਟਮ ਵੀ ਸਮਝਣਾ ਪਊਗਾ ਕਮਾਦ ਲਈ।
ਹੂੰ। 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 ਜੀ। ਤੇ ਡਾਕਟਰ ਸਾਹਿਬ, ਆਪਾਂ ਖੇਤ ਦੀ ਤਿਆਰੀ ਦੀ ਅਕਸਰ ਗੱਲ ਕਰਦੇ ਹੁੰਦੇ ਹਾਂ ਕਿ ਕੋਈ ਵੀ ਫਸਲ ਦੀ ਆਪਾਂ ਪੈਦਾਵਾਰ ਕਰਨੀ ਆ, ਬੀਜ ਪਾਉਣਾ ਹੈ ਜਾਂ ਪਨੀਰੀ ਲਾਉਣੀ ਆ, ਤਾਂ ਉਹਦੇ ਵਾਸਤੇ ਖੇਤ ਦੀ ਤਿਆਰੀ ਬੜੀ ਜ਼ਰੂਰੀ ਹੁੰਦੀ ਹੈ। ਤੇ ਜੇਕਰ ਆਪਾਂ ਗੰਨੇ ਦੀ ਕਮਾਦ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਖੇਤ ਦੀ ਤਿਆਰੀ ਦਾ ਕਿੰਨਾ ਕੁ ਮਹੱਤਵ ਹੈ ਤੇ ਕਿਵੇਂ ਕਰਨੀ ਹੈ ਜੀ?
ਕੋਈ ਵੀ ਫਸਲ ਹੋ ਜੀ, ਜਦ ਵੀ ਆਪਾਂ ਫਸਲ ਲਾਉਣੀ ਹੈ ਉਹਦੀ ਖੇਤ ਦੀ ਤਿਆਰੀ ਤਾਂ ਮਹੱਤਵ ਹੈ ਹੀ।
ਹੂੰ।
ਪਹਿਲੇ ਤਾਂ ਆਪਾਂ ਨੂੰ ਜ਼ਮੀਨ ਚੁਣਨੀ ਚਾਹੀਦੀ ਹੈ ਕਿ ਬਈ ਕਿਹੜੀ ਜ਼ਮੀਨ ਦੇ ਵਿੱਚ ਆਪਾਂ ਕਮਾਦ ਲਾਉਣਾ ਹੈ।
ਹੂੰ। ਹੂੰ।
ਅਤੇ ਜਿਹੜੀ ਦਰਮਿਆਨੀ ਜ਼ਮੀਨਾਂ ਨੇ, ਠੀਕ ਹੈ ਨਾ, ਦਰਮਿਆਨੀ ਜ਼ਮੀਨਾਂ ਉਹ ਠੀਕ ਹੈ ਦਰਮਿਆਨੀ ਜ਼ਮੀਨਾਂ ਕਮਾਦ ਲਾਉਣ ਲਈ।
ਹੂੰ।
ਅਤੇ ਕਿਸਾਨ ਨੂੰ ਚਾਹੀਦਾ ਹੈ ਕਿ ਬਈ ਜਿਹੜੇ ਖੇਤ ਨੂੰ ਪੱਧਰ ਕਰਨ ਤੋਂ ਪਹਿਲੇ ਇੱਕ ਲੇਜ਼ਰ ਲੇਵਲਰ ਜ਼ਰੂਰ ਲਵਾ ਲੈਣ।
ਹੂੰ।
ਉਸ ਤੋਂ ਇਕਸਾਰ ਖੇਤ ਹੋ ਜਾਂਦਾ ਹੈ ਅਤੇ ਪਾਣੀ ਦੀ ਵੀ ਬਹੁਤ ਬੱਚਤ ਹੁੰਦੀ ਹੈ।
ਹੂੰ।
ਘੱਟੋ ਘੱਟ 2 ਸਾਲਾਂ 'ਚ ਇੱਕ ਵਾਰ ਲੇਜ਼ਰ ਲੇਵਲ ਜ਼ਰੂਰ ਕਰ ਦੇਣ ਖੇਤ ਨੂੰ ਆਪਣੀ।
ਜੀ। ਹੂੰ।
ਜੀ।
ਤੇ ਇਹਦੀ ਬਿਜਾਈ ਦਾ ਢੰਗ ਕੀ ਹੁੰਦਾ ਹੈ ਜੀ? ਕੀ ਇਹਨੂੰ ਬੈੱਡਾਂ ਦੇ ਉੱਤੇ ਬੀਜਿਆ ਜਾਂਦਾ ਹੈ ਜਾਂ ਵੱਟਾਂ ਦੇ ਵਿੱਚ, ਖੇਲਾਂ ਦੇ ਵਿੱਚ, ਤੇ ਕਿਹੜਾ ਜਿਹੜਾ ਢੰਗ ਆ ਬਿਜਾਈ ਦਾ ਉਹ ਜ਼ਿਆਦਾ ਵਧੀਆ ਹੈ?
ਕਮਾਦ ਨੂੰ ਐਸੇ ਖਾਲੀਆਂ 'ਚ, ਫਰੋ ਮੈਥਡ ਆਪਾਂ ਕਹਿੰਦੇ, ਖਾਲੀਆਂ 'ਚ ਪਾਇਆ ਜਾਂਦਾ ਹੈ, ਠੀਕ ਹੈ ਨਾ।
ਹੂੰ। ਹੂੰ।
ਉਹਦੀ ਗੁੱਲੀਆਂ ਜਿਹੜੀ ਹੈਗੀ ਹੈ, ਜਿਹਨੂੰ ਆਪਾਂ ਬੀਜ ਵੀ ਕਹਿ ਦਿੰਦੇ ਹਾਂ, ਉਹ ਖਾਲੀਆਂ 'ਚ ਬਿਜਾਈ ਕੀਤੀ ਜਾਂਦੀ ਹੈ ਕਮਾਦ ਦੀ।
ਹੂੰ। ਹੂੰ।
ਜਿਹੜੀ ਰਿਵਾਇਤੀ ਢੰਗ ਹੈ ਉਹ ਹੈਗਾ 2.5 ਫੁੱਟ 'ਤੇ ਬਿਜਾਈ, ਠੀਕ ਹੈ।
ਜੀ।
ਬਟ ਅੱਜ ਕੱਲ੍ਹ ਜੇ ਦੇਖੀਏ ਤਾਂ ਸਭ ਤੋਂ ਜ਼ਿਆਦਾ ਕਿਸਾਨ ਦੇ ਸਾਹਮਣੇ ਜਿਹੜੀ ਸਮੱਸਿਆ ਹੈ ਉਹ ਹੈਗੀ ਹੈ ਲੇਬਰ ਦੀ।
ਹੂੰ। ਹੂੰ।
ਪੰਜਾਬ ਦੇ ਵਿੱਚ ਲੇਬਰ ਦੀ ਘਾਟ ਬਹੁਤ ਹੈ, ਠੀਕ ਹੈ।
ਹੂੰ।
ਅਤੇ ਜਿਹੜੀ ਦੂਜੀ ਫਸਲਾਂ ਨੇ ਜਿਵੇਂ ਕਣਕ ਝੋਨਾ ਹੈ, ਠੀਕ ਹੈ, ਉਹਦੇ ਵਿੱਚ ਕਿਉਂਕਿ 100% ਮਸ਼ੀਨੀਕਰਨ ਹੋ ਗਿਆ ਅਤੇ ਉਹਦੇ ਵਿੱਚ ਇੰਨੀ ਲੇਬਰ ਦੀ ਜ਼ਰੂਰਤ ਨਹੀਂ ਹੁੰਦੀ, ਬਟ ਕਮਾਦ ਦੇ ਵਿੱਚ ਲੇਬਰ ਦੀ ਬਹੁਤ ਜ਼ਰੂਰਤ ਹੁੰਦੀ ਹੈ।
ਹੂੰ। ਹੂੰ। ਹੂੰ।
ਅਤੇ ਇੱਕ ਵਿਧੀ ਹੈਗੀ ਚੌੜੀ ਵਿਧੀ ਨੂੰ ਆਪਾਂ ਕਹਿ ਦਿੰਦੇ ਹਾਂ 4 ਫੁੱਟ 'ਤੇ ਬਿਜਾਈ, ਅਤੇ ਉਹਦੇ ਲਈ ਟਰੈਂਚ ਵਿਧੀ ਹੈ, ਇੱਕ ਪੇਡ ਰੋ ਟਰੈਂਚ ਵਿਧੀ ਹੈ।
ਹੂੰ। ਜੀ। ਹੂੰ।
ਇਹਦੇ ਵਿੱਚ ਕੀ ਹੁੰਦਾ, ਦੋ ਲਾਈਨਾਂ ਦੇ ਵਿੱਚ, ਦੋ ਖਾਲੀਆਂ ਦੇ ਵਿੱਚ 4 ਫੁੱਟ ਜਾਂ 5 ਫੁੱਟ ਤੱਕ ਦਾ ਡਿਸਟੈਂਸ ਹੁੰਦਾ ਹੈ।
ਹੂੰ
ਜਿਹੜਾ ਕਮਾਦ ਦਾ ਬੀਜ ਹੈ, ਉਹ ਦੋ ਅੱਖਾਂ ਵਾਲਾ ਜਾਂ ਤਿੰਨ ਅੱਖਾਂ ਵਾਲਾ, ਉਹ ਖਾਲਾਂ 'ਚ ਪਾ ਕੇ ਆਪਾਂ ਬਿਜਾਈ ਕਰਦੇ ਹਾਂ।
ਹੂੰ
ਅਤੇ ਜਿਹੜਾ 4 ਫੁੱਟ ਜਾਂ 5 ਫੁੱਟ ਦਾ ਵਿਚਾਲਲੇ ਡਿਸਟੈਂਸ ਹੁੰਦਾ, ਠੀਕ ਹੈ, ਦੋ ਲਾਈਨਾਂ ਦੇ ਵਿੱਚ, ਉਹਦੇ ਵਿੱਚ ਅੰਤਰ ਫਸਲ ਜ਼ਰੂਰ ਬੀਜਣ, ਕਿਉਂਕਿ ਸਾਲ ਦੀ ਫਸਲ ਹੋਣ ਕਰਕੇ ਕਿਸਾਨ ਦੇ ਸਾਹਮਣੇ ਸਮੱਸਿਆ ਇਹ ਆਉਂਦੀ ਹੈ ਕਿ ਬਈ ਜਿਹੜਾ ਪੈਸੇ ਦਾ ਰੋਟੇਸ਼ਨ ਹੈ ਜਾਂ ਪੈਸੇ ਉਹਨੂੰ ਆਉਂਦੇ, ਉਹ ਸਾਲ ਤੋਂ ਬਾਅਦ ਆਉਂਦੇ।
ਹੂੰ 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 ਹੂੰ
ਜਿਹੜੀ ਅੰਤਰ ਫਸਲ ਆਪਾਂ ਵਿੱਚ ਵਿਚਾਲੇ ਲਾਉਂਦੇ ਹਾਂ, ਠੀਕ ਹੈ, ਉਸ 'ਚੋਂ ਇੱਕ ਤੋਂ ਖਰਚੇ ਘਟਣਗੇ, ਕਿਸਾਨ ਦੀ ਆਮਦਨ ਵਧੂਗੀ ਅਤੇ ਪੈਸੇ ਦਾ ਰੋਟੇਸ਼ਨ ਵੀ ਫਾਸਟ ਹੋਊਗਾ।
ਹੂੰ ਜੀ।
ਅਤੇ ਅਸੀਂ ਹਮੇਸ਼ਾ ਸਿਫਾਰਿਸ਼ ਕਰਦੇ ਹਾਂ ਕਿ ਕਮਾਦ ਦੇ ਵਿੱਚ ਅੰਤਰ ਫਸਲ ਜ਼ਰੂਰ ਲਾਉਣ।
ਹੂੰ
ਅੰਤਰ ਫਸਲ ਦੀ ਚੋਣ ਇਸ ਤਰੀਕੇ ਨਾਲ ਕਰਨੀ ਹੈ ਕਿ ਉਹ ਕਮਾਦ 'ਤੇ ਅਸਰ ਨਾ ਪਾਉਣ, ਠੀਕ ਹੈ, ਨੀਵੀਆਂ ਹੋਣ ਕਮਾਦ ਤੋਂ, ਠੀਕ ਹੈ, ਅਤੇ ਕੀ ਕਹਿੰਦੇ ਮਾਰਕੀਟ ਦੇ ਹਿਸਾਬ ਨਾਲ ਅੰਤਰ ਫਸਲ ਦੀ ਚੋਣ ਕਰ ਸਕਦੇ ਹੈ।
ਹੂੰ ਜੀ। ਹੂੰ ਹੂੰ
ਅਤੇ ਹੁਣ ਜਿਵੇਂ ਹੁਣ ਦਾ ਮੌਸਮ ਚੱਲਦਾ ਹੈ, ਹੁਣ ਦੇ ਮੌਸਮ ਦੇ ਵਿੱਚ ਮਾਂਹ, ਮੂੰਗੀ, ਠੀਕ ਹੈ, ਪੇਪਰਮੈਂਟ, ਇਹ ਫਸਲਾਂ ਬੀਜੀ ਜਾ ਸਕਦੀ ਹੈ ਜੀ।
ਹੂੰ ਹੂੰ ਮਤਲਬ ਨਾਲ ਨਾਲ ਆਪਾਂ ਦੋਨਾਂ ਦੀ ਕਾਸ਼ਤ ਕਰ ਸਕਦੇ ਹਾਂ ਤੇ ਇਹਦਾ ਜਿਹੜਾ ਗੰਨੇ ਦਾ ਵਿਕਾਸ ਆ, ਉਹਦੇ ਉੱਤੇ ਪ੍ਰਭਾਵ ਨਹੀਂ ਪੈਂਦਾ ਜੀ?
ਨਹੀਂ, ਬਿਲਕੁਲ ਨਹੀਂ। ਇਸ ਲਈ ਮੈਂ ਕਹਿ ਰਿਹਾ ਕਿ ਜਿਹੜੀ ਅੰਤਰ ਫਸਲ ਦੀ ਚੋਣ ਕਰਨੀ, ਇਸ ਤਰੀਕੇ ਨਾਲ ਕਰਨੀ ਕਿ ਵੀ ਗੰਨੇ 'ਤੇ ਅਸਰ ਨਾ ਹੋ।
ਹੂੰ ਹੂੰ ਜੀ।
ਜੀ।
ਤੇ ਡਾਕਟਰ ਸਾਹਿਬ, ਜਿਵੇਂ ਅਕਸਰ ਆਪਾਂ ਕਿਸਮਾਂ ਦੀ ਗੱਲ ਕਰਦੇ ਹੁੰਦੇ ਹਾਂ, ਤਾਂ ਕਿਸਾਨ ਵੀਰ ਕਈ ਵਾਰ ਤਾਂ ਆਪਣੇ ਕੋਲੋਂ ਬੀਜ ਤਿਆਰ ਕਰ ਲੈਂਦੇ ਨੇ, ਆਪਣੇ ਕੋਲੋਂ ਜਿਹੜਾ ਗੰਨੇ ਦੀ ਉਹਨਾਂ ਨੇ ਪੈਦਾਵਾਰ ਕੀਤੀ ਹੈ ਉਹਦੇ ਵਿੱਚੋਂ ਹੀ ਬੀਜ ਜੋਗਾ ਰੱਖ ਲੈਂਦੇ ਨੇ।
ਜੀ।
ਇਸ ਤੋਂ ਇਲਾਵਾ ਕੁਝ ਹੋਰ ਸੁਧਰੀਆਂ ਹੋਈਆਂ ਕਿਸਮਾਂ ਵੀ ਨੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਹਾਈਬ੍ਰਿਡ, ਜਾਂ ਫਿਰ ਆਪਾਂ ਨੂੰ ਉਸੇ ਦੇਸੀ ਕਮਾਦ ਦੇ ਉੱਤੇ ਨਿਰਭਰਤਾ ਬਣਾਉਣੀ ਪੈਂਦੀ ਹੈ?
ਗੰਨੇ ਦੇ ਵਿੱਚ ਹਾਈਬ੍ਰਿਡ ਨਹੀਂ ਹੈ, ਠੀਕ ਹੈ, ਸਾਰੀ ਮਤਲਬ ਸੈਲਫ ਪੋਲੀਨੇਟਡ ਕ੍ਰੌਪ ਆਪਾਂ ਕਹਿ ਦਿੰਦੇ ਹਾਂ, ਠੀਕ ਹੈ।
ਹੂੰ ਹੂੰ
ਤੁਸੀਂ ਬੜਾ ਵਧੀਆ ਤੁਸੀਂ ਸਵਾਲ ਕੀਤਾ ਹੈ ਬੀਜ ਵਾਸਤੇ, ਠੀਕ ਹੈ ਨਾ।
ਹੂੰ
ਜਿਹੜਾ ਬੀਜ ਹੈ ਇਹ ਬਹੁਤ ਇੰਪੋਰਟੈਂਟ ਆਪਾਂ ਕਹਿ ਸਕਦੇ ਹਾਂ ਕਿਸੇ ਵੀ ਫਸਲ ਲਈ।
ਹੂੰ ਹੂੰ
ਅਤੇ ਗੰਨੇ ਦੇ ਵਿੱਚ ਕੀ ਕਰਨਾ ਹੈ ਤਾਂ ਫਾਰਮਰ ਆਪ ਦੀ ਬੀਜ ਨਰਸਰੀ ਤਿਆਰ ਕਰੇ, ਠੀਕ ਹੈ, ਔਰ ਉਹ ਬੀਜ ਨਰਸਰੀ ਮਾਰਚ ਦੇ ਵਿੱਚ ਲਾਈ ਜਾ ਸਕਦੀ ਹੈ, ਠੀਕ ਹੈ।
ਹੂੰ ਹੂੰ
ਉਹਦੀ ਰੱਖ ਰਖਾਵ ਇੱਕ ਅਲੱਗ ਤਰੀਕੇ ਨਾਲ ਹੁੰਦਾ ਬੀਜ ਨਰਸਰੀ ਦਾ, ਠੀਕ ਹੈ।
ਹੂੰ
ਜੇ ਮੈਂ ਕਿਉਂਕਿ ਪਹਿਲੇ ਵੀ ਮੈਂ ਕਹਿ ਕੇ ਹਟਿਆ ਸੀਗਾ ਕਿ ਬਈ ਮੋਟਿਵ ਕੀ ਆਪਣਾ ਗੰਨਾ ਬੀਜਣ ਦਾ, ਜੇ ਬੀਜ ਵਾਸਤੇ ਹੈ, ਠੀਕ ਹੈ, ਅਤੇ ਬੀਜ ਲਈ ਇੱਕ ਵੱਖਰੀ ਪ੍ਰਬੰਧਨ ਹੁੰਦਾ, ਠੀਕ ਹੈ।
ਹੂੰ
ਜੇ ਇਨ ਕੇਸ ਅਗਰ ਉਹਦੇ ਕੋਲ ਆਪ ਦੀ ਫਸਲ 'ਚੋਂ ਬੀਜ ਲੈ ਰਿਹਾ, ਕਿਉਂਕਿ ਉਹ ਫਸਲ ਤੁਸੀਂ ਦੇਖੋ ਇੱਕ ਸਾਲ ਪੁਰਾਣੀ ਫਸਲ ਹੈ, ਉਸ 'ਚ ਕੀੜੇ ਮਕੌੜੇ ਔਰ ਬਿਮਾਰੀਆਂ ਦਾ ਹਮਲਾ ਵੀ ਹੋ ਸਕਦਾ ਹੈ, ਠੀਕ ਹੈ।
ਜੀ। ਹੂੰ
ਅਤੇ ਜਿਹੜੀ ਚੋਣ ਕਰਨੀ ਆਪਾਂ ਨੇ, ਜੇ ਆਪ ਦੀ ਫਸਲ 'ਚੋਂ ਕਰਨੀ ਹੈ ਤਾਂ ਉੱਪਰੋਂ 2/3 ਨਰੋਆ ਗੰਨਾ ਹੀ ਬੀਜ ਵਾਸਤੇ ਇਸਤੇਮਾਲ ਕਰਨਾ, ਠੀਕ ਹੈ, ਅਤੇ ਨੀਚੇ ਵਾਲਾ ਗੰਨਾ ਆਪਾਂ ਬੀਜ ਵਾਸਤੇ ਇਸਤੇਮਾਲ ਨਹੀਂ ਕਰਨਾ।
ਹੂੰ ਹੂੰ
ਅਤੇ ਉੱਪਰੋਂ 2/3 ਵੀ ਜਦ ਆਪਾਂ ਗੁੱਲੀਆਂ ਦੀ ਸਿਲੈਕਸ਼ਨ ਕਰਨੀ ਹੈ ਤਾਂ ਉਹ ਧਿਆਨ ਨਾਲ ਕਰਨੀ ਹੈ ਕਿ ਵੀ ਉਹਦੇ ਵਿੱਚ ਕੋਈ ਕੀੜੇ ਮਕੌੜੇ ਜਾਂ ਬਿਮਾਰੀ ਦਾ ਹਮਲਾ ਤਾਂ ਨਹੀਂ, ਠੀਕ ਹੈ।
ਹੂੰ ਹੂੰ
ਔਰ ਬਿਜਾਈ ਤੋਂ ਪਹਿਲੇ, ਠੀਕ ਹੈ, ਬੀਜ ਸੋਧ ਜ਼ਰੂਰ ਕਰਨੀ ਹੈ।
ਜੀ।
ਅਸੀਂ ਸਾਰੇ ਕਿਸਾਨਾਂ ਨੂੰ ਇਹ ਬੇਨਤੀ ਕਰਦੇ ਕਿ ਬੀਜ ਸੋਧ ਹਰ ਫਸਲ ਲਈ ਜ਼ਰੂਰ ਕਿਹਾ ਕਰੋ।
ਹੂੰ
ਇਸ 'ਚ ਤੁਹਾਡੇ ਖਰਚੇ ਬਹੁਤ ਘਟਣਗੇ ਅਤੇ ਜਿਹੜੀ ਬਿਮਾਰੀ ਆ ਕੋਈ ਵੀ ਕੀੜੇ ਮਕੌੜੇ ਹੈ, ਉਹਨੂੰ ਟਾਕਰਾ ਕਰਨ ਦੀ ਸ਼ਮਤਾ ਫਸਲ ਦੇ ਵਿੱਚ ਵੱਧਦੀ ਹੈ।
ਹੂੰ ਜੀ।
ਜੀ।
ਤੇ ਇੱਕ ਡਾਕਟਰ ਸਾਹਿਬ ਸ਼ਬਦ ਹੁੰਦਾ ਹੈ ਮੂਢਾ ਗੰਨਾ, ਉਹ ਜ਼ਰੂਰ ਦੱਸਿਓ, ਉਹ ਕੀ ਕੋਈ ਤਰੀਕਾ ਅਲੱਗ ਹੈ ਜਾਂ ਉਹ ਕੀ ਚੀਜ਼ ਹੈ ਜੀ?
ਜੀ। ਹਾਂ, ਨਹੀਂ, ਤਰੀਕਾ ਅਲੱਗ ਨਹੀਂ।
ਹੂੰ
ਗੰਨਾ ਕਿਉਂਕਿ ਸੈਲਫ ਪੋਲੀਨੇਟਡ ਕ੍ਰੌਪ ਹੈ ਅਤੇ ਇਸ 'ਚ ਹੁੰਦਾ ਕੀ ਹੈ, ਚਾਹੇ ਗੰਨਾ ਹੋ ਗਿਆ, ਚਾਹੇ ਚਰੀ ਹੋ ਗਈ, ਬਾਜਰਾ, ਇਸ ਤਰੀਕੇ ਦੀ ਫਸਲਾਂ 'ਚ ਕੀ ਹੁੰਦਾ, ਜਦ ਆਪਾਂ ਇਹਨੂੰ ਜ਼ਮੀਨ ਦੀ ਸਤਹਿ ਦੇ ਬਿਲਕੁਲ ਨੇੜੇ ਆਪਾਂ ਕੱਟਦੇ ਹਾਂ ਅਤੇ ਫਿਰ ਦੁਬਾਰਾ ਆਪਾਂ ਆਪਣੇ ਆਪ ਫੁੱਟ ਜਾਂਦਾ।
ਹੂੰ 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 ਹੂੰ
ਜਿਹੜਾ ਦੁਬਾਰਾ ਫੁੱਟਦਾ ਉਹਨੂੰ ਆਪਾਂ ਮੁੱਢਾ ਗੰਨਾ ਕਹਿੰਦੇ ਹਾਂ, ਜਾਂ ਇੰਗਲਿਸ਼ 'ਚ ਰੈਟੂਨ ਕ੍ਰੌਪ ਵੀ ਆਪਾਂ ਕਹਿ ਦਿੰਦੇ ਹਾਂ ਇਹਨੂੰ, ਠੀਕ ਹੈ।
ਜੀ। ਹੂੰ
ਇਸ 'ਚ ਇੱਕ ਖਾਸ ਗੱਲ ਇਹ ਰੱਖਣ ਵਾਲੀ ਗੱਲ ਹੈ ਕਿ ਬਈ ਜਿੰਨੀ ਜ਼ਮੀਨ ਦੇ ਸਤਹਿ ਦੇ ਨੇੜੇ ਆਪਾਂ ਇਹਨੂੰ ਕੱਟਾਂਗੇ, ਉਨਾ ਮੁੱਢਾ ਵਧੀਆ ਫੁੱਟੂਗਾ, ਠੀਕ ਹੈ।
ਹੂੰ ਹੂੰ
ਅਤੇ ਮੁੱਢਾ ਹਮੇਸ਼ਾ ਰੱਖਣਾ ਚਾਹੀਦਾ ਹੈ। ਜੋ ਵੀ ਕਿਸਾਨ ਮੰਨ ਲਿਆ ਜਿੰਨੀ ਵੀ 10 ਕਿੱਲੇ ਗੰਨਾ ਬੀਜਦਾ ਹੈ ਅਤੇ ਅੱਧਾ ਉਹ ਮੋਢਾ ਜ਼ਰੂਰ ਰੱਖੇ, ਠੀਕ ਹੈ, 5 ਕਿੱਲੇ ਮੋਢਾ ਜ਼ਰੂਰ ਰੱਖੇ, ਕਿਉਂਕਿ ਮੋਢੇ ਰੱਖਣ ਦਾ ਫਾਇਦਾ ਇਹ ਹੈ ਕਿ ਇੱਕ ਮੁਸ਼ਤੀ ਉਹਨੂੰ ਪਹਿਲੇ ਦਿਨ ਤੋਂ ਹੀ, ਠੀਕ ਹੈ, ਕਿਉਂਕਿ ਬਿਜਾਈ ਦਾ ਖਰਚਾ ਉਹਦਾ ਬਚ ਗਿਆ, ਉਹਦਾ ਬੀਜ ਦਾ ਖਰਚਾ ਬਚ ਗਿਆ।
ਹੂੰ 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 ਬਿਲਕੁਲ। ਹੂੰ
ਅਤੇ ਗੰਨੇ ਦੇ ਵਿੱਚ ਸਭ ਤੋਂ ਜ਼ਿਆਦਾ ਖਰਚਾ ਹੈਗਾ ਬੀਜ ਦਾ।
ਹੂੰ
ਤੁਸੀਂ ਦੇਖੋ, ਐਤਕੀ ਪੰਜਾਬ ਸਰਕਾਰ ਨੇ ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਗੰਨੇ ਦਾ ਰੇਟ ਦਿੱਤਾ ਹੋਇਆ, 416 ਰੁਪਏ ਕੁਇੰਟਲ
ਜੀ।
ਰੇਟ ਹੈ, ਪੂਰੇ ਭਾਰਤ 'ਚ ਸਭ ਤੋਂ ਜ਼ਿਆਦਾ ਹੈ।
ਹੂੰ
ਉਹ ਇਸੀ ਕਰਕੇ ਹੈ ਕਿ ਬਈ ਗੰਨਾ ਕਾਸ਼ਤਕਾਰ ਉਤਸ਼ਾਹਿਤ ਹੋਣ ਔਰ ਗੰਨਾ ਬੀਜਣ, ਠੀਕ ਹੈ।
ਹੂੰ ਜੀ।
ਅਤੇ 416 ਦੇ ਹਿਸਾਬ ਨਾਲ ਵੀ ਜੇ ਆਪਾਂ ਕੈਲਕੂਲੇਸ਼ਨ ਕਰੀਏ ਤਾਂ 30 ਤੋਂ 35 ਕੁਇੰਟਲ ਗੰਨਾ ਬੀਜ ਲੱਗਦਾ ਹੈ ਗੰਨੇ ਦੇ ਵਿੱਚ, ਅਤੇ ਮੰਨ ਕੇ ਚਲੋ 20 ਤੋਂ 25 ਹਜ਼ਾਰ ਰੁਪਏ ਜੇ ਆਪਾਂ ਮੋਢਾ ਰੱਖਦੇ ਹਾਂ ਤਾਂ ਆਪਣੀ ਬਚਤ ਹੈ।
ਹੂੰ ਹੂੰ ਜੀ। ਤੇ ਡਾਕਟਰ ਸਾਹਿਬ, ਜਦੋਂ ਆਪਾਂ ਗੰਨੇ ਦੀ ਬਿਜਾਈ ਕਰਦੇ ਹਾਂ ਤਾਂ ਅਕਸਰ ਇਹ ਕਿਹਾ ਜਾਂਦਾ ਹੈ ਕਿ ਜਿਹੜੀਆਂ ਬਾਕੀ ਫਸਲਾਂ ਨੇ ਉਹ ਪਾਣੀ ਜ਼ਿਆਦਾ ਮੰਗਦੀਆਂ ਨੇ, ਪਾਣੀ ਕਿਉਂਕਿ ਆਪਣਾ ਬੜਾ ਹੇਠਾਂ ਜਾ ਰਿਹਾ ਹੈ, ਤਾਂ ਕੀ ਗੰਨੇ ਦੀ ਫਸਲ ਵਾਸਤੇ ਸਿੰਚਾਈ ਲਾਜ਼ਮੀ ਹੈ?
ਜੀ।
ਕਿੰਨੀ ਕੁ ਸਿੰਚਾਈ ਕਰਨੀ ਹੈ ਤੇ ਪਾਣੀ ਕਿੰਨਾ ਕੁ ਖਾਂਦਾ ਹੈ ਜੀ?
ਗੰਨਾ ਪਾਣੀ ਤੋਂ ਦੇਖੋ, ਗੰਨੇ ਨੂੰ 15 ਇੱਕ ਪਾਣੀ ਟੋਟਲ ਇੱਕ ਸਾਲ 'ਚ ਚਾਹੀਦੇ ਹੁੰਦੇ, ਠੀਕ ਹੈ।
ਹੂੰ
ਬਟ ਜੇ ਆਪਾਂ ਕਹੀਏ ਕਿ ਕਈ ਇਸ ਤਰੀਕੇ ਦੇ ਤਰੀਕੇ ਹੈ ਕਿ 30% ਦੇ ਗੇੜ 'ਚ ਆਪਾਂ ਪਾਣੀ ਬਚਾ ਸਕਦੇ ਹਾਂ।
ਹੂੰ
ਜਿਵੇਂ ਪਹਿਲੇ ਵੀ ਕਹਿ ਕੇ ਹਟਿਆ, ਜੇ ਬਿਜਾਈ ਆਪਾਂ ਕਰੀਏ ਟਰੈਂਚ ਰਾਹੀਂ, ਠੀਕ ਹੈ, ਕਿਉਂਕਿ ਵਿਚਾਲੇ ਬੈੱਡ ਬਣਿਆ ਹੋਊਗਾ, ਇਹ ਖਾਲੀਆਂ 'ਚ ਹੋਊਗਾ ਅਤੇ ਬੈੱਡਾਂ 'ਤੇ ਪਾਣੀ ਨਹੀਂ ਲੱਗਦਾ, ਠੀਕ ਹੈ, ਖਾਲੀਆਂ 'ਚ ਪਾਣੀ ਲੱਗੂਗਾ ਜਿੱਥੇ ਗੰਨਾ ਹੈ, ਅਤੇ 30% ਇਸ ਤਰੀਕੇ ਨਾਲ ਵੀ ਪਾਣੀ ਬਚ ਸਕਦਾ ਹੈ, ਠੀਕ ਹੈ।
ਹੂੰ ਜੀ। ਹੂੰ ਹੂੰ
ਅਤੇ ਇਸ ਤੋਂ ਇਲਾਵਾ ਡਰਿਪ ਮੈਥਡ ਹੈ, ਡਰਿਪ ਇਰੀਗੇਸ਼ਨ, ਜਿਹਨੂੰ ਤੁਪਕਾ ਵਿਧੀ ਵੀ ਆਪਾਂ ਕਹਿ ਦਿੰਦੇ ਹਾਂ।
ਹੂੰ ਜੀ।
ਅਤੇ ਤੁਪਕਾ ਵਿਧੀ ਕਿਸੇ ਕਿਸਾਨ ਨੇ ਅਪਣਾਈ ਹੈ ਤਾਂ ਉਹਦੇ ਵਿੱਚ ਤਾਂ ਬਹੁਤ ਜ਼ਿਆਦਾ ਬਚਤ ਹੈ, ਠੀਕ ਹੈ।
ਹੂੰ
ਅਤੇ ਤਰੀਕੇ ਹੈਗੇ ਬਹੁਤ ਕਿ ਆਪਾਂ ਪਾਣੀ ਬਚਾ ਸਕਦੇ ਹਾਂ, ਔਰ ਕਿਸਾਨਾਂ ਨੂੰ ਚਾਹੀਦਾ ਹੈ ਕਿ ਪਾਣੀ ਬਚਾਉਣਾ ਵੀ ਚਾਹੀਦਾ ਹੈ ਜੀ, ਕਿਉਂਕਿ ਪੰਜਾਬ ਦੀ ਸਥਿਤੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬਈ ਦਿਨ ਪ੍ਰਤੀ ਦਿਨ ਜਿਹੜਾ ਹੇਠਲਾ ਪਾਣੀ ਹੈ ਉਹ ਥੱਲੇ ਜਾ ਰਿਹਾ ਹੈ।
ਹੂੰ ਜੀ। ਹੂੰ ਜੀ ਬਿਲਕੁਲ ਜੀ।
ਜੀ।
ਤੇ ਡਾਕਟਰ ਸਾਹਿਬ, ਜਿਵੇਂ ਖਾਦਾਂ ਦੀ ਗੱਲ ਆਪਾਂ ਅਕਸਰ ਕਰਦੇ ਹੁੰਦੇ ਹਾਂ ਕਿ ਹਰ ਫਸਲ ਵਾਸਤੇ ਅੱਜ ਕੱਲ੍ਹ ਖਾਦਾਂ ਦਾ ਇਸਤੇਮਾਲ ਹੋ ਰਿਹਾ ਹੈ, ਤਾਂ ਗੰਨੇ ਦੀ ਫਸਲ ਦੇ ਵਿੱਚ ਜਾਂ ਕਹਿ ਲਈਏ ਕਿ ਆਪਾਂ ਜਿਹੜਾ ਵਿਸ਼ਾ ਹੈ ਕਮਾਦ ਦੀ ਕਾਸ਼ਤ, ਤਾਂ ਕਮਾਦ ਦੇ ਵਿੱਚ ਖਾਦਾਂ ਦਾ ਪ੍ਰਬੰਧਨ ਕਿਹੋ ਜਿਹਾ ਹੁੰਦਾ ਹੈ?
ਮੈਂ ਖਾਦਾਂ ਦੇ ਪ੍ਰਬੰਧਨ ਤੋਂ ਪਹਿਲੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਕਰੂੰਗਾ ਕਿ ਬਈ ਜਿਹੜੀ ਮਰਜ਼ੀ ਉਹ ਫਸਲ ਬੀਜਣ, ਠੀਕ ਹੈ ਨਾ, ਜਿਹੜੀ ਖਾਦ ਹੈ, ਠੀਕ ਹੈ ਨਾ, ਉਹ ਮਿੱਟੀ ਪਰਖ ਦੇ ਆਧਾਰ 'ਤੇ ਵਰਤਣ।
ਹੂੰ ਹੂੰ ਹੂੰ
KhetiBadi ਮਹਿਕਮਾ ਨੇ ਸਕੀਮ ਚਲਾਈ ਵੀ ਹੈ ਕਿ ਜੇ ਸੋਇਲ ਟੈਸਟਿੰਗ ਉਹਨਾਂ ਨੇ ਕਰਾਉਣੀ ਹੈ, ਹਰ ਬਲੋਕ ਦੇ ਵਿੱਚ ਸੋਇਲ ਟੈਸਟਿੰਗ ਲੈਬ ਹੈਗੀ ਹੈ, ਠੀਕ ਹੈ।
ਹੂੰ
ਅਤੇ ਉਹਦੇ ਵਿੱਚ ਕੀ ਹੈ ਕਿ ਸੂਖਸ਼ਮ ਤੱਤ ਵੀ ਕਰਦੇ ਆ ਉਹ, ਅਤੇ ਦੂਜੇ ਮੇਨ ਜਿਹੜੇ ਤੱਤ ਹੈ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਉਹ ਵੀ ਕਰਦੇ ਹੈ।
ਹੂੰ
ਅਤੇ 1 ਰੁਪਇਆ ਇੱਕ ਸੈਂਪਲ ਦਾ ਬਸ, ਠੀਕ ਹੈ।
ਹੂੰ
ਜੇ ਆਪਾਂ ਕਿਸੇ ਔਰ ਅਦਾਰੇ ਤੋਂ ਕਰਾਵਾਂਗੇ ਤਾਂ 50 ਰੁਪਏ ਲੱਗਦੇ, ਠੀਕ ਹੈ, ਬਟ KhetiBadi ਮਹਿਕਮਾ ਦੀ ਸੋਇਲ ਟੈਸਟਿੰਗ ਲੈਬ 'ਚ ਜੇ ਕਰਾਉਣਗੇ ਤਾਂ 1 ਰੁਪਇਆ ਪ੍ਰਤੀ ਸੈਂਪਲ ਹੀ ਲੱਗਦਾ।
ਜੀ। ਹੂੰ
ਅਤੇ ਇਹ ਇਸ ਤਰੀਕੇ ਨਾਲ ਮੰਨ ਕੇ ਚੱਲੋ ਕਿ ਮੰਨ ਲਿਆ ਕੋਈ ਬੰਦਾ ਬਿਮਾਰ ਹੋ ਜਾਂਦਾ ਹੈ, ਠੀਕ ਹੈ ਨਾ, ਅਤੇ ਉਹ ਆਪਾਂ ਬਿਮਾਰ ਹੋ ਗਏ ਤਾਂ ਆਪਾਂ ਬਲੱਡ ਟੈਸਟ ਵਗੈਰਾ ਕਰਾਉਂਦੇ ਹਾਂ, ਠੀਕ ਹੈ ਨਾ।
ਹੂੰ ਹੂੰ
ਅਤੇ ਮਿੱਟੀ ਟੈਸਟਿੰਗ ਇਸੀ ਤਰੀਕੇ ਨਾਲ ਹੈ ਕਿ ਉਸ ਤੋਂ ਪਤਾ ਲੱਗਦਾ ਕਿ ਬਈ ਮਿੱਟੀ ਨੂੰ, ਧਰਤੀ ਨੂੰ ਕਿੰਨੀ ਖਾਦ ਦੀ ਲੋੜ ਹੈ, ਠੀਕ ਹੈ।
ਜੀ। ਹੂੰ
ਅਤੇ ਇੱਕ ਸਹੀ ਤਰੀਕੇ ਨਾਲ ਆਪਣੇ ਪੈਮਾਨੇ ਆ ਜਾਂਦੇ ਨੇ ਕਿ ਬਈ ਜਿਹੜੇ ਖੇਤ ਦੀ ਆਪਾਂ ਮਿੱਟੀ ਟੈਸਟ ਕਰਾ ਰਹੇ ਹਾਂ ਉਸ ਨੂੰ ਇੰਨੀ ਨਾਈਟ੍ਰੋਜਨ ਚਾਹੀਦੀ ਹੈ, ਇੰਨੀ ਫਾਸਫੋਰਸ ਚਾਹੀਦੀ ਹੈ।
ਹੂੰ
ਤਾਂ ਉਹਦੇ ਬੇਸ 'ਤੇ, ਠੀਕ ਹੈ, ਆਪਾਂ ਨੂੰ ਮਿੱਟੀ ਪਰਖ ਦੇ ਬੇਸ 'ਤੇ ਖਾਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਸੁਚੱਜੀ ਵਰਤੋਂ ਕਰਨੀ ਹੀ ਚਾਹੀਦੀ ਹੈ।
ਹੂੰ
ਜੇ ਓਵਰ ਜਾਂ ਘੱਟ ਪਾਵਾਂਗੇ ਤਾਂ ਉਹ ਬੂਟਿਆਂ ਲਈ ਠੀਕ ਨਹੀਂ ਹੁੰਦਾ ਕਿਸੇ ਵੀ ਫਸਲ ਲਈ।
ਹੂੰ ਹੂੰ
ਜੇ ਮੈਂ ਕਮਾਦ ਦੀ ਗੱਲ ਕਰਾਂ ਤਾਂ ਜੇ ਬਸੰਤ ਰੁੱਤ ਦੇ ਵਿੱਚ ਕਮਾਦ ਲੱਗਦਾ ਹੈ ਤਾਂ ਲਗਭਗ 3 ਥੈਲੇ ਯੂਰੀਆ ਦੇ ਚਾਹੀਦੇ ਉਹਨੂੰ, ਠੀਕ ਹੈ।
ਹੂੰ ਹੂੰ
ਅਤੇ ਜੇ ਮੁੱਢੀ ਫਸਲ ਹੈ ਤਾਂ ਉਹਨੂੰ 4 ਥੈਲੇ ਯੂਰੀਆ ਦੀ ਚਾਹੀਦੇ ਹੈ।
ਹੂੰ
ਜੇ ਕਮਾਦ ਲੱਗਿਆ ਹੋ ਪਤਝੜ ਰੁੱਤ ਦੇ ਵਿੱਚ, ਅੱਸੂ ਕੱਤਕ ਦੀ ਬਿਜਾਈ ਦੇ ਵਿੱਚ, ਤਾਂ ਉਹਨੂੰ ਵੀ 4 ਥੈਲੇ ਕਮਾਦ ਚਾਹੀਦੇ ਹੈ।
ਹੂੰ ਜੀ।
ਜੀ।
ਤੇ ਇਸ ਤੋਂ ਇਲਾਵਾ ਅਕਸਰ ਕਿਸਾਨ ਵੀਰ ਰੂੜੀ ਦੀ ਖਾਦ ਵੀ ਪਾਉਂਦੇ ਨੇ, ਉਹ ਵੀ ਬੜੀ ਸੰਭਾਲ ਕੇ ਰੱਖੀ ਹੁੰਦੀ ਹੈ ਤੇ ਜਿੰਨੀ ਕਹਿੰਦੇ ਪੁਰਾਣੀ ਹੁੰਦੀ ਹੈ ਉਨੀ ਲਾਹੇਵੰਦ ਹੁੰਦੀ ਹੈ, ਤਾਂ ਰੂੜੀ ਦੀ ਖਾਦ ਵੀ ਪਾ ਸਕਦੇ ਹਾਂ?
ਜੀ, ਬਿਲਕੁਲ ਪਾ ਸਕਦੇ ਜੀ, ਰੂੜੀ ਦੀ ਖਾਦ ਪਾ ਸਕਦੇ ਆ, ਪ੍ਰੈਸਮਡ ਪਾ ਸਕਦੇ ਆ, ਠੀਕ ਹੈ।
ਹੂੰ
ਅਤੇ KhetiBadi ਯੂਨੀਵਰਸਿਟੀ ਨੇ ਬਾਇਓ ਕੰਸੋਰਸ਼ੀਅਮ ਦਿੱਤੀ ਹੈ, ਠੀਕ ਹੈ ਨਾ, ਬਾਇਓ ਕੰਸੋਰਸ਼ੀਅਮ ਦਾ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ ਰੂੜੀ ਦੇ ਖਾਦ ਨਾਲ ਮਿਲਾ ਕੇ।
ਹੂੰ ਹੂੰ ਹੂੰ
ਉਹਦੇ ਨਾਲ ਲਗਭਗ 5% ਪੈਦਾਵਾਰ 'ਚ ਵੀ ਫਰਕ ਪੈਂਦਾ ਹੈ, ਇਨਕਰੀਜ਼ ਹੁੰਦੀ ਹੈ ਪੈਦਾਵਾਰ।
ਜੀ। ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮਿੱਟੀ ਦੀ ਪਰਖ ਕਰਵਾਈ ਜਾ ਸਕਦੀ ਹੈ ਤਾਂ ਉਹਦੇ ਨਾਲ ਪਤਾ ਲੱਗ ਜਾਂਦਾ ਕਿ ਕਿਹੜੇ ਤੱਤਾਂ ਦੀ ਘਾਟ ਪੈਂਦੀ ਹੈ, ਤਾਂ ਉਹਦੇ ਨਾਲ ਨਹੀਂ ਲੱਗਦਾ ਕਿ ਇੱਕ ਤਾਂ ਜਿਹੜੀ ਕਿਸਾਨੀ ਆ ਉਹਦੇ ਵਿੱਚ ਖਰਚੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਖੇਤੀ ਖਰਚੇ ਕਹਿ ਦਿੰਦੇ ਨੇ, ਉਹ ਘੱਟ ਜਾਣਗੇ?
ਬਿਲਕੁਲ ਜੀ, ਬਿਲਕੁਲ ਖੇਤੀ ਖਰਚੇ ਘਟਣਗੇ, ਮੈਂ ਪਹਿਲੇ ਹੀ ਕਹਿ ਕੇ ਹਟਿਆ, ਤਾਂ ਹੀ ਅਸੀਂ ਖਾਦਾਂ ਦੀ ਸੁਚੱਜੀ ਵਰਤੋਂ ਕਹਿੰਦੇ ਹਾਂ, ਠੀਕ ਹੈ।
ਜੀ। ਹੂੰ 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 ਹੂੰ
ਜੇ ਖੇਤ ਮਿੱਟੀ ਪਰਖ ਕਰਾਈ ਹੋਊਗੀ, ਆਪਾਂ ਨੂੰ ਐਗਜ਼ੈਕਟ ਪਤਾ ਲੱਗੇਗਾ ਬਈ ਉਸ ਖੇਤ ਦੇ ਵਿੱਚ ਕਿੰਨੀ ਖਾਦ ਦੀ ਲੋੜ ਹੈ, ਠੀਕ ਹੈ।
ਹੂੰ ਹੂੰ
ਅਤੇ ਹੁਣ ਤੁਸੀਂ ਮੰਡੀਕਰਨ ਦੀ ਗੱਲ ਕੀਤੀ ਸੀਗੀ, ਅਤੇ ਕਿਸਾਨ ਜੇ ਆਪਾਂ ਗੱਲ ਕਰੀਏ ਕਿ ਬਈ ਪੰਜਾਬ ਦੇ ਵਿੱਚ, ਠੀਕ ਹੈ, ਗੰਨਾ ਤੀਜੇ ਤੌਰ 'ਤੇ ਕਿਸ ਤਰੀਕੇ ਦੀ ਫਸਲ ਹੈ ਕਣਕ ਅਤੇ ਝੋਨੇ ਦੇ ਬਾਅਦ ਜਿਹਦਾ ਪੱਕਾ ਮੰਡੀਕਰਨ ਹੁੰਦਾ ਹੈ, ਠੀਕ ਹੈ।
ਹੂੰ ਹੂੰ ਜੀ।
ਪੰਜਾਬ ਦੇ ਵਿੱਚ 9 ਕੋਆਪਰੇਟਿਵ ਮਿੱਲਾਂ ਨੇ, ਗੰਨਾ ਮਿੱਲ, ਖੰਡ ਮਿੱਲ ਅਤੇ 6 ਪ੍ਰਾਈਵੇਟ ਖੰਡ ਮਿੱਲ ਹੈ ਜੀ।
ਹੂੰ ਹੂੰ ਜੀ।
ਅਤੇ ਪੱਕਾ ਮੰਡੀਕਰਨ ਹੁੰਦਾ ਹੈ, ਪਰ ਰੇਟ ਜਿਹੜਾ ਨਿਰਧਾਰਿਤ ਕੀਤਾ ਹੁੰਦਾ ਹੈ ਪੰਜਾਬ ਸਰਕਾਰ ਨੇ, ਉਸ 'ਤੇ ਹੀ ਗੰਨਾ ਖਰੀਦਿਆ ਜਾਂਦਾ ਹੈ ਜੀ।
ਹੂੰ ਹੂੰ ਜੀ। ਤੇ ਡਾਕਟਰ ਸਾਹਿਬ, ਬਿਮਾਰੀਆਂ ਤੇ ਰੋਗਾਂ ਦੀ ਗੱਲ ਕਰੀਏ ਤਾਂ ਉਹ ਕਿਹੜੀਆਂ ਬਿਮਾਰੀਆਂ ਨੇ? ਕਿਉਂਕਿ ਸਮਾਂ ਆਪਣੇ ਕੋਲ ਹਮੇਸ਼ਾ ਘੱਟ ਹੁੰਦਾ, ਪਰ ਸੰਖੇਪ ਦੇ ਵਿੱਚ ਜ਼ਰੂਰ ਗੱਲ ਕਰਾਂਗੇ ਕਿ ਕੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਕਿਸਾਨ ਭਰਾਵਾਂ ਨੂੰ ਜੇਕਰ ਉਹ ਗੰਨੇ ਦੀ ਕਾਸ਼ਤ ਕਰਦੇ ਨੇ।
ਕਿਉਂਕਿ ਲੰਬੇ ਸਮੇਂ ਦੀ ਫਸਲ ਹੋਣ ਕਰਕੇ, ਇੱਕ ਸਾਲ ਦੀ ਫਸਲ ਹੈ, ਇੰਨੀ ਲੰਬੀ ਫਸਲ ਕੋਈ ਹੈ ਨਹੀਂ, ਹੈ ਨਾ।
ਹੂੰ ਹੂੰ
ਉਹਦੇ ਵਿੱਚ ਨੈਚੁਰਲ ਸੀ ਗੱਲ ਹੈ, ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਹਮਲਾ ਹੁੰਦਾ ਹੈ।
ਹੂੰ
ਜੇ ਮੈਂ ਬਿਮਾਰੀਆਂ ਦੀ ਗੱਲ ਕਰਾਂ ਤਾਂ ਗੰਨੇ ਦੇ ਵਿੱਚ ਰੱਤਾ ਰੋਗ ਇੱਕ ਬਿਮਾਰੀ ਹੈ, ਠੀਕ ਹੈ ਨਾ, ਜਿਹਨੂੰ ਗੰਨੇ ਦਾ ਕੈਂਸਰ ਵੀ ਕਹਿ ਦਿੰਦੇ।
ਹੂੰ ਹੂੰ
ਦੂਜੀ ਬਿਮਾਰੀ ਹੈਗੀ ਹੈ ਸੌਂਕੜੇ ਦੀ, ਵਿਲਟ ਨੂੰ ਕਹਿ ਦਿੰਦੇ ਅਸੀਂ।
ਹੂੰ
ਤੀਜੀ ਸਮਟ, ਚੌਥੀ ਪੋਕਾ ਬੋਇੰਗ। ਇਹ ਚਾਰ ਮੇਨ ਬਿਮਾਰੀਆਂ ਨੇ ਜਿਹੜੀ ਗੰਨੇ ਦੇ ਵਿੱਚ ਲੱਗਦੀ ਹੈ।
ਹੂੰ ਹੂੰ
ਬਟ ਜਿਵੇਂ ਆਪਾਂ ਤੁਸੀਂ ਪਹਿਲੇ ਵੀ ਗੱਲ ਕੀਤੀ ਸੀ ਬਈ ਬੀਜ ਲਈ, ਠੀਕ ਹੈ ਨਾ, ਅਤੇ ਬੀਜ ਹਮੇਸ਼ਾ ਨਰੋਆ ਬੀਜ ਲੈਣਾ ਚਾਹੀਦਾ ਜਿਹੜਾ ਬਿਮਾਰੀ ਰਹਿਤ ਹੋ, ਠੀਕ ਹੈ, ਅਤੇ ਹਮੇਸ਼ਾ ਹੀ ਸਿਫਾਰਿਸ਼ਸ਼ੁਦਾ ਕਿਸਮਾਂ ਬੀਜਣੀ ਚਾਹੀਦੀ ਹੈ।
ਹੂੰ ਹੂੰ ਹੂੰ
ਉਹ ਇਸ ਕਰਕੇ ਜਿਹੜੀ ਸਿਫਾਰਿਸ਼ ਕੀਤੀ ਹੁੰਦੀ ਹੈ, ਉਹ ਕਈ ਸਾਲ ਦੇ ਟੈਸਟਿੰਗ ਤੋਂ ਬਾਅਦ ਸਿਫਾਰਿਸ਼ ਹੁੰਦੀ ਹੈ ਕਿ ਉਹ ਪੰਜਾਬ ਲਈ ਲਾਹੇਵੰਦ ਹੈ ਜਾਂ ਨਹੀਂ ਹੈ, ਠੀਕ ਹੈ।
ਜੀ। ਹੂੰ ਹੂੰ
ਜੇ ਆਪਾਂ ਮਹਾਰਾਸ਼ਟਰਾ ਦੀ ਜਾਂ ਸਾਊਥ ਦੀ ਕੋਈ ਵੈਰਾਈਟੀ ਬੀਜ ਲਾਂਗੇ, ਹੋ ਜਾਏਗੀ, ਬਟ ਉਹਦਾ ਇਹ ਨਹੀਂ ਪਤਾ ਕਿ ਉਹਦੇ ਵਿੱਚ ਕਿਹੜੀ ਬਿਮਾਰੀ ਆ ਜਾਏ, ਠੀਕ ਹੈ।
ਹੂੰ ਹੂੰ
ਅਤੇ ਇਸ ਲਈ ਹਮੇਸ਼ਾ ਸਿਫਾਰਿਸ਼ਸ਼ੁਦਾ ਕਿਸਮਾਂ ਹੀ ਬੀਜਣੀ ਚਾਹੀਦੀ ਹੈ। ਜਿਹੜੀ ਮਰਜ਼ੀ ਫਸਲ ਤੁਸੀਂ ਬੀਜੋ, ਇਕੱਲਾ ਗੰਨਾ ਨਹੀਂ, ਜਿਹੜੀ ਮਰਜ਼ੀ ਤੁਸੀਂ ਬੀਜੋ, ਸਿਫਾਰਿਸ਼ਸ਼ੁਦਾ ਕਿਸਮਾਂ ਹੀ ਬੀਜਣੀ ਚਾਹੀਦੀ ਹੈ।
ਹੂੰ ਜੀ। ਜੀ।
ਅਤੇ ਜਿਹੜੀ ਮੰਨ ਲਿਆ ਰੱਤਾ ਰੋਗ ਜਾਂ ਔਰ ਬਿਮਾਰੀਆਂ ਨੇ, ਠੀਕ ਹੈ, ਅਤੇ ਖਾਸ ਕਰ ਰੱਤਾ ਰੋਗ ਲਈ ਤਾਂ ਕੇਵਲ ਇੱਕੋ ਹੀ ਉਪਚਾਰ ਹੈ ਕਿ ਬਈ ਤੁਸੀਂ ਜਿਹੜੀ ਜਦ ਸਿਲੈਕਸ਼ਨ ਤੁਸੀਂ ਕਰੋ ਗੁੱਲੀਆਂ ਦੀ ਜਾਂ ਬੀਜ ਦੀ, ਠੀਕ ਹੈ, ਉਹ ਦੇਖਣੀ ਚਾਹੀਦਾ, ਆਪਾਂ ਨੂੰ ਦੇਖਣਾ ਚਾਹੀਦਾ ਕਿ ਬਈ ਕੋਈ ਉਹਦੇ ਵਿੱਚ ਰੋਗ ਤਾਂ ਨਹੀਂ ਹੈਗਾ, ਠੀਕ ਹੈ।
ਹੂੰ ਹੂੰ ਹੂੰ
ਜੇ ਕਿਸੇ ਖੇਤ ਦੇ ਵਿੱਚ ਰੱਤਾ ਰੋਗ ਹੈ ਵੀ, ਠੀਕ ਹੈ, ਉਸ ਫਸਲ ਦੇ ਵਿੱਚ ਮੋਢਾ ਨਹੀਂ ਰੱਖਣਾ ਆਪਾਂ ਨੇ, ਪਹਿਲਾਂ ਤਾਂ ਧਿਆਨ ਇਹ ਰੱਖਣਾ ਚਾਹੀਦਾ ਹੈ।
ਹੂੰ ਜੀ।
ਦੂਜਾ ਇਹ ਕਿ ਜਦ ਵੀ ਉਹ ਪੱਕ ਜਾਏਗਾ ਗੰਨਾ, ਠੀਕ ਹੈ, ਪੱਕਣ ਦਾ ਮਤਲਬ ਕਿ ਮਿਲ 'ਚ ਲੈ ਜਾਣ ਲਈ ਤਿਆਰ ਹੋ ਜਾਏ, ਉਹਨੂੰ ਉਸ ਪਹਿਲ ਦੇ ਆਧਾਰ 'ਤੇ ਉਹਨੂੰ ਕੱਟਣਾ ਚਾਹੀਦਾ ਹੈ।
ਹੂੰ ਹੂੰ ਹੂੰ
ਅਤੇ ਮਿੱਲਾਂ ਨੂੰ ਵੀ ਇਹੀ ਹਦਾਇਤ ਹੁੰਦੀ ਹੈ ਕਿ ਜਿਹੜਾ ਇਸ ਤਰੀਕੇ ਦਾ ਗੰਨਾ ਹੁੰਦਾ ਹੈ, ਉਹਨੂੰ ਪਹਿਲ ਦੇ ਤੌਰ 'ਤੇ ਪੀੜਿਆ ਜਾਵੇ ਤਾਂ ਕਿ ਅੱਗੇ ਉਹ ਕਿਸੇ ਔਰ ਫਸਲ ਦੇ ਵਿੱਚ, ਕਿਸੇ ਔਰ ਖੇਤ ਦੇ ਵਿੱਚ ਨਾ ਫੈਲੇ ਜੀ।
ਜੀ। ਜੀ। ਬਿਲਕੁਲ ਜੀ। ਤੇ ਡਾਕਟਰ ਸਾਹਿਬ, ਬਿਮਾਰੀਆਂ ਦੀ ਗੱਲ ਕੀਤੀ ਹੈ ਤੇ ਇਸ ਤੋਂ ਇਲਾਵਾ ਕੁਝ ਕੁ ਜਿਹੜੇ ਕੀੜੇ ਮਕੌੜੇ ਵੀ ਧਾਵਾ ਬੋਲ ਦਿੰਦੇ ਨੇ, ਉਹ ਕਿਹੜੇ ਕਿਹੜੇ ਨੇ ਜੀ, ਉਹਨਾਂ ਦੀ ਪਹਿਚਾਣ ਕੀ ਹੈ?
ਜੀ। ਗੰਨੇ ਦੇ ਵਿੱਚ ਅਗੇਤੀ ਫੁੱਟ ਦਾ ਗੰਡੂਆ, ਜਿਹਨੂੰ ਅਰਲੀ ਸ਼ੂਟ ਬੋਰਰ ਵੀ ਕਹਿੰਦੇ, ਠੀਕ ਹੈ।
ਹੂੰ ਹੂੰ
ਇਸ ਤੋਂ ਇਲਾਵਾ ਟੌਪ ਬੋਰਰ ਹੈਗੀ ਹੈ।
ਹੂੰ
ਫਿਰ ਇੱਕ ਕਾਲੀ ਕੀੜੀ ਕਹਿ ਦਿੰਦੇ ਹਾਂ ਉਹਨੂੰ ਜਾਂ ਬਲੈਕ ਬਗ ਉਹਨੂੰ ਕਹਿ ਦਿੰਦੇ ਹਾਂ, ਪਾਇਰਿਲਾ।
ਹੂੰ
ਇਹ ਚਾਰ ਮੇਨ ਕੀੜੇ ਨੇ ਜਿਹੜੇ ਜਿਹੜੇ ਹਮਲਾ ਕਰਦੇ।
ਹੂੰ ਹੂੰ
ਅਰਲੀ ਸ਼ੂਟ ਬੋਰਰ ਤੋਂ ਬਚਾਅ ਲਈ ਜਦ ਆਪਾਂ ਬਿਜਾਈ ਕਰਦੇ ਹਾਂ, ਉਹਦੇ ਨਾਲ ਹੀ, ਬਿਜਾਈ ਦੇ ਨਾਲ ਨਾਲ ਹੀ ਆਪਾਂ ਨੂੰ ਰੀਜੈਂਟ ਦਵਾਈ 10 ਕਿਲੋ ਰੀਜੈਂਟ ਖਾਲੀਆਂ 'ਚ ਪਾ ਦੇਣੀ ਚਾਹੀਦੀ ਹੈ ਅਤੇ ਹਲਕੀ ਹਲਕੀ ਮਿੱਟੀ ਉੱਪਰ ਰੱਖਣੀ ਚਾਹੀਦੀ ਹੈ।
ਹੂੰ ਹੂੰ ਹੂੰ। ਜੀ।
ਕਾਫੀ ਵਧੀਆ ਬਚਾਅ ਹੋ ਜਾਏਗਾ।
ਹੂੰ।
ਜੇ ਇਨ ਕੇਸ ਅਗਰ ਫਿਰ ਵੀ ਆ ਜਾਂਦਾ ਹੈ, ਫਿਰ ਕੋਰਾਜਨ ਦਵਾਈ ਹੈ, ਉਹ 150 ml Coragen 400 litre ਪਾਣੀ ਵਿੱਚ ਘੋਲ ਕੇ ਆਪਾਂ ਡਰੈਂਚਿੰਗ ਕਰੀਏ ਜਾਂ ਸਪਰੇਅ ਕਰੀਏ ਅਤੇ ਉਹਦੇ ਨਾਲ ਬੜਾ ਵਧੀਆ ਤਰੀਕੇ ਨਾਲ ਉਹਦਾ ਰੋਕਥਾਮ ਹੋ ਸਕਦੀ ਹੈ।
ਹੂੰ। ਹੂੰ। ਜੀ।
ਅਤੇ ਇਸ ਤੋਂ ਇਲਾਵਾ ਜਿਹੜੀ ਮੈਂ ਟੋਪ ਬੋਰਰ ਦੀ ਗੱਲ ਕੀਤੀ ਹੈ, ਟੋਪ ਬੋਰਰ ਦਾ ਹਮਲਾ ਹੁੰਦਾ ਹੈ ਮਈ ਦੇ ਨੇੜੇ ਤੇੜੇ, ਠੀਕ ਹੈ, ਅਤੇ ਜਾਂ ਦੋ ਟਾਈਮ 'ਚ ਹੁੰਦਾ, ਮਈ 'ਚ ਵੀ ਹੁੰਦਾ, ਅਗਸਤ 'ਚ ਵੀ ਹੁੰਦਾ ਹੈ।
ਹੂੰ। ਜੀ। ਹੂੰ।
ਜੇ ਟੋਪ ਬੋਰਰ ਦਾ ਹਮਲਾ ਹੁੰਦਾ ਹੈ ਤਾਂ ਉਹਦੇ ਲਈ ਵੀ ਕੋਰਾਜਨ ਦਵਾਈ 150 ml 400 ਲੀਟਰ ਪਾਣੀ ਵਿੱਚ ਘੋਲ ਕੇ ਜੇ ਆਪਾਂ ਸਪਰੇਅ ਕਰੀਏ ਤਾਂ ਬੜੇ ਸਹੀ ਤਰੀਕੇ ਨਾਲ ਰੋਕਥਾਮ ਹੋ ਜਾਂਦੀ ਹੈ।
ਜੀ। ਜੀ।
ਜਦ ਗਰਮੀ ਵੱਧਦੀ ਹੈ, ਠੀਕ ਹੈ, ਉਸ ਟਾਈਮ ਕਮਾਦ ਦੀ ਜੂੰ ਜਾਂ ਬਲੈਕ ਬੱਗ ਦਾ ਹਮਲਾ ਹੁੰਦਾ ਹੈ।
ਹੂੰ।
ਜਿਹੜਾ ਇਹ ਕੀੜਾ ਹੈ, ਇਹਦਾ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਇਹ ਗੋਭ ਦੇ ਵਿੱਚ ਹੁੰਦਾ ਹੈ, ਠੀਕ ਹੈ, ਪੱਤੀ ਦੇ ਵਿੱਚ ਚਲਾ ਜਾਂਦਾ ਹੈ ਅਤੇ ਇਹਦੇ ਲਈ ਸਪਰੇਅ ਸ਼ਾਮ ਦੇ ਟਾਈਮ ਜਾਂ ਸਵੇਰ ਦੇ ਟਾਈਮ ਕਰਨੀ ਚਾਹੀਦੀ ਹੈ, ਠੀਕ ਹੈ।
ਹੂੰ। ਹੂੰ।
ਪਾਣੀ ਦਾ ਖਿਆਲ ਜ਼ਰੂਰ ਰੱਖਣ, ਜਦ ਵੀ ਕੀੜੇ ਮਾਰ ਦਵਾਈਆਂ ਦੀ ਸਪਰੇਅ ਕਰਨੀ ਹੈ ਗੰਨੇ ਦੇ ਵਿੱਚ ਤਾਂ 400 ਲੀਟਰ ਪਾਣੀ ਲਾਉਣਾ ਚਾਹੀਦਾ ਘੱਟੋ ਘੱਟ, ਠੀਕ ਹੈ, ਉਸ ਤੋਂ ਘੱਟ ਨਾ ਲਾਉਣ।
ਹੂੰ। ਜੀ।
ਅਤੇ ਸਮੇਂ ਸਮੇਂ ਸਿਰ ਜੇ ਆਪਾਂ ਸਪਰੇਅ ਕਰ ਦਈਏ ਤਾਂ ਆਪਣੀ ਦਵਾਈ ਦਾ ਅਸਰ ਬੜਾ ਸਹੀ ਤਰੀਕੇ ਨਾਲ ਹੁੰਦਾ।
ਹੂੰ। ਜੀ।
ਅਤੇ ਜੇ ਬਲੈਕ ਬੱਗ ਲੱਗ ਗਿਆ ਤਾਂ 350 ml chloro ਦਵਾਈ ਹੈਗੀ ਹੈ 20% ਵਾਲੀ, ਉਹ ਸਪਰੇਅ ਕਰ ਦਈਏ ਆਪਾਂ।
ਹੂੰ। ਤੇ ਡਾਕਟਰ ਸਾਹਿਬ, ਜੇਕਰ ਆਪਾਂ ਗੰਨੇ ਨੂੰ ਇੱਕ ਤਾਂ ਮੰਡੀ ਤੱਕ ਲੈ ਕੇ ਜਾਣਾ ਜਾਂ ਮਿੱਲਾਂ ਤੱਕ ਲੈ ਕੇ ਜਾਣਾ ਹੈ, ਉਸ ਤੋਂ ਇਲਾਵਾ ਜੇਕਰ ਆਪਾਂ ਇਹਨੂੰ ਸਹਾਇਕ ਧੰਦੇ ਦੇ ਤੌਰ ਦੇ ਉੱਤੇ ਦੇਖੀਏ ਤਾਂ ਇਹ ਕਿੰਨਾ ਕੁ ਲਾਹੇਵੰਦ ਹੈ?
ਬਹੁਤ ਲਾਹੇਵੰਦ ਹੈ ਜੀ ਗੰਨਾ। ਹੁਣ ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਗੰਨੇ ਦੇ ਵਿੱਚ ਤੱਤ ਕਿੰਨੇ ਨੇ, ਹੈ ਨਾ?
ਹੂੰ।
ਖਾਸ ਕਰ ਗੁੜ ਵਾਸਤੇ ਮਤਲਬ ਆਇਰਨ ਕੰਟੈਂਟ ਜ਼ਿਆਦਾ ਹੈ ਗੁੜ ਸ਼ੱਕਰ ਦੇ ਵਿੱਚ।
ਹੂੰ। ਜੀ। ਹੂੰ।
ਅਤੇ ਇੱਕ ਆਪਾਂ ਨੂੰ ਰੋਅ ਚੀਜ਼ ਮਿਲਦੀ ਹੈ, ਇੱਕ ਆਪਾਂ ਨੂੰ ਕੀ ਕਹਿੰਦੇ ਕੈਮੀਕਲ ਪ੍ਰੋਸੈਸ ਹੋ ਕੇ ਮਿਲਦੀ ਹੈ, ਠੀਕ ਹੈ।
ਹੂੰ।
ਅਤੇ ਅੱਜ ਕੱਲ੍ਹ ਅਵੇਅਰਨੈਸ ਬਹੁਤ ਜ਼ਿਆਦਾ ਹੈ ਕਿ ਸ਼ਹਿਰਾਂ ਦੇ ਵਿੱਚ ਵੀ, ਚਾਹੇ ਆਪਾਂ ਬੇਕਰੀ ਦੇਖ ਲਈਏ, ਚਾਹੇ ਆਪਾਂ ਘਰ ਦੇ ਵਿੱਚ ਦੇਖ ਲਈਏ, ਠੀਕ ਹੈ, ਗੁੜ ਸ਼ੱਕਰ ਦੀ ਡਿਮਾਂਡ ਵਧੀ ਹੈ, ਠੀਕ ਹੈ, ਅਤੇ ਔਰ ਇਨਕਰੀਜ਼ ਹੀ ਹੋ ਰਹੀ ਹੈ, ਠੀਕ ਹੈ।
ਹੂੰ। ਹੂੰ। ਬਿਲਕੁਲ।
ਅਤੇ ਜੇ ਇਹਨੂੰ ਸਹਾਇਕ ਧੰਦੇ ਦੇ ਤੌਰ 'ਤੇ ਆਪਾਂ ਦੇਖੀਏ ਤਾਂ 70 ਤੋਂ 80 ਰੁਪਏ ਤੋਂ ਘੱਟ ਗੁੜ ਨਹੀਂ ਮਿਲਦਾ ਕਿਤੇ ਵੀ, ਸਗੋਂ 100 ਰੁਪਏ ਹੀ ਰੇਟ ਹੈ, ਠੀਕ ਹੈ।
ਬਿਲਕੁਲ ਜੀ।
ਅਤੇ ਕੁਲਾੜੀਆਂ ਦੀ ਵੀ ਸੰਖਿਆ ਜਿਹੜੀ ਹੈਗੀ ਹੈ, ਡਿਮਾਂਡ ਦੇ ਹਿਸਾਬ ਨਾਲ ਵੱਧ ਰਹੀ ਹੈ।
ਹੂੰ।
ਲੋਕ ਅਵੇਅਰ ਹੋ ਰਹੇ ਹੈ ਅਤੇ ਗੁੜ ਸ਼ੱਕਰ ਦੀ ਡਿਮਾਂਡ ਕਾਫੀ ਕਰਦੇ ਨੇ।
ਜੀ।
ਅਸੀਂ ਜਿਹੜੀ ਮਰਜ਼ੀ ਭਾਵੇਂ ਸ਼ਹਿਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਬੇਕਰੀ 'ਚ ਵੀ ਚਲੇ ਜਾਈਏ, ਉਹਦੇ ਵਿੱਚ ਸਪੈਸ਼ਲ ਬਿਸਕਿਟਸ ਵਗੈਰਾ, ਗੁੜ ਵਾਲੇ ਬਿਸਕਿਟ ਔਰ ਇਸ ਤਰੀਕੇ ਦੀ ਚੀਜ਼ਾਂ ਦੇਖਣ ਨੂੰ ਮਿਲਦੀ ਹੈ।
ਹੂੰ। ਹੂੰ। ਹੂੰ।
ਅਤੇ ਇੱਕ ਬੜਾ ਵਧੀਆ ਤਰੀਕਾ ਹੈ ਸਹਾਇਕ ਧੰਦੇ ਨੂੰ ਤੋਰਨ ਵਾਸਤੇ।
ਹੂੰ।
ਜਿਹੜੇ ਯੰਗ ਬੱਚੇ ਹੈ, ਉਹ ਸੈਲਫ ਹੈਲਪ ਗਰੁੱਪ ਬਣਾ ਕੇ ਕੰਮ ਤੋਰ ਸਕਦੇ ਹੈ, ਸਹੀ ਤਰੀਕੇ ਨਾਲ ਤੋਰ ਸਕਦੇ ਹੈ।
ਹੂੰ। ਜੀ।
ਅਤੇ ਜੇ ਇਸ 'ਚ ਆਪਾਂ ਐਡੀਸ਼ਨ ਕਰ ਦਈਏ, ਕੁਛ ਇੱਕ ਚੀਜ਼ਾਂ ਐਡ ਕਰਕੇ, ਠੀਕ ਹੈ, ਅਤੇ ਜਿੱਥੇ 100 ਰੁਪਏ ਰੇਟ ਹੈ ਉਹ 150, 200, 250 ਤੱਕ ਵੀ ਵਿਕਦਾ ਹੈ।
ਹੂੰ ਹੂੰ
ਠੀਕ ਹੈ, ਚਾਹੇ ਉਹ ਟਿੱਕੀਆਂ ਬਣਾ ਕੇ, ਔਰ ਡਿਮਾਂਡ ਬਹੁਤ ਜ਼ਿਆਦਾ ਹੈ।
ਹੂੰ
ਠੀਕ ਹੈ, ਮੇਨ ਚੀਜ਼ ਹੈ ਕਿ ਕੰਮ ਕਰਨ ਵਾਲੇ ਬੰਦੇ ਚਾਹੀਦਾ ਜੀ।
ਬਿਲਕੁਲ
ਇਸ ਇੱਕ ਤੋਂ ਪੱਖ ਇਹ ਹੋਊਗਾ ਕਿ ਤੁਸੀਂ ਸ਼ੱਕਰ ਔਰ ਗੁੜ ਸ਼ੱਕਰ ਬਣਾ ਸਕਦੇ ਹੋ। ਦੂਜਾ ਹੈ ਕਿ ਸਿਰਕਾ।
ਹੂੰ
ਠੀਕ ਹੈ, ਹੁਣ ਜਿਵੇਂ ਐਪਲ ਸਿਡਰ ਵਿਨੇਗਰ, ਠੀਕ ਹੈ, ਉਸੇ ਤਰੀਕੇ ਨਾਲ ਸ਼ੂਗਰਕੇਨ ਵਿਨੇਗਰ, ਠੀਕ ਹੈ, ਉਹ ਬਹੁਤ ਲਾਭਦਾਇਕ ਹੁੰਦਾ ਹੈ।
ਹੂੰ ਹੂੰ
ਠੀਕ ਹੈ, ਔਰ ਫਰੀ ਰੈਡੀਕਲਸ ਖਤਮ ਕਰਦਾ ਸਿਰਕਾ, ਆਪਾਂ ਨੂੰ ਪਤਾ ਹੈ।
ਹੂੰ
ਠੀਕ ਹੈ, ਸ਼ੈਲਫ ਲਾਈਫ ਵਧਾਉਂਦਾ ਹੈ ਅਚਾਰ ਵਗੈਰਾ ਇਸ ਚੀਜ਼ਾਂ ਦੀ।
ਹੂੰ
ਤੋ ਸਿਰਕਾ ਬਣਾ ਕੇ ਵੀ ਕਿਸਾਨ ਵੇਚ ਸਕਦਾ ਹੈ। ਠੀਕ, ਤੀਜਾ ਪੱਖ ਹੋ ਗਿਆ ਕਿ ਇਹਦਾ ਜਿਹੜਾ ਰਸ ਹੈ, ਠੀਕ ਹੈ, ਉਹਦਾ ਬੋਟਲਿੰਗ ਪਲਾਂਟ ਲਾ ਕੇ, ਠੀਕ ਹੈ, ਉਹ SOPs PAU ਵੱਲੋਂ ਸਾਰੀ ਕੀਤੀ ਵੀ ਹੈ ਕਿ ਬਈ ਕਿਵੇਂ ਬੋਟਲਿੰਗ ਪਲਾਂਟ ਲਾਇਆ ਜਾ ਸਕਦਾ ਹੈ, ਅਤੇ ਔਰ ਬਹੁਤ ਹੀ ਲੰਬਾ ਚੌੜਾ ਖਰਚਾ ਨਹੀਂ ਹੈ।
ਹੂੰ ਜੀ, ਹੂੰ
ਬਹੁਤ ਸੇ ਇਸ ਤਰੀਕੇ ਦੇ ਵੀ ਕਿਸਾਨ ਹੈਗੇ ਹੈ ਜਿਹੜੇ ਬੋਟਲਿੰਗ ਕਰਕੇ ਐਂਟਰਪ੍ਰੀਨਰ ਬਣ ਗਏ, ਠੀਕ ਹੈ, ਅਤੇ ਕਾਫੀ ਵਧੀਆ ਐਕਸਪੋਰਟ ਦਾ ਕੰਮ ਵੀ ਕਰ ਰਹੇ ਹੈ।
ਹੂੰ ਜੀ।
ਇਵਨ ਵੱਡੀ ਵੱਡੀ ਕੰਪਨੀਆਂ ਵੀ ਹੁਣ ਟੈਟਰਾ ਪੈਕ ਹੋ ਗਈ, ਚਾਹੇ ਉਸ 'ਚ ਜਾਂ ਬੋਟਲ ਦੇ ਵਿੱਚ ਜਾਂ ਪਲਾਸਟਿਕ ਪੈਟ ਬੋਟਲ ਦੇ ਵਿੱਚ ਗੰਨੇ ਦਾ ਰਸ ਵੇਚ ਰਹੀ ਹੈ।
ਹੂੰ
ਠੀਕ ਹੈ, ਅਤੇ ਇਹ ਜਿਹੜੇ ਸਹਾਇਕ ਧੰਦੇ ਦੇ ਤੌਰ 'ਤੇ ਜ਼ਰੂਰ ਕਿਸਾਨ ਨੂੰ ਸਿੱਧੇ ਤੌਰ 'ਤੇ ਜੁੜਨਾ ਚਾਹੀਦਾ, ਉਸ 'ਚ ਆਮਦਨੀ ਵਧੇਗੀ ਕਿਸਾਨ ਦੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਕਿਸਾਨ ਵੀਰੋ, ਤੁਹਾਡੇ ਵਾਸਤੇ ਬੜੀ ਲਾਹੇਵੰਦ ਜਾਣਕਾਰੀ ਹੈ ਕਿ ਗੰਨੇ ਦੀ ਕਮਾਦ ਦੀ ਕਾਸ਼ਤ ਤੁਸੀਂ ਕਿਵੇਂ ਕਰਨੀ ਹੈ ਤੇ ਕਿਵੇਂ ਵੱਧ ਤੋਂ ਵੱਧ ਮੁਨਾਫਾ ਕਮਾਉਣਾ ਹੈ, ਕਿਉਂਕਿ ਗੁੜ, ਸ਼ੱਕਰ ਤੇ ਖੰਡ ਇਹ ਹਰ ਘਰ ਦੇ ਵਿੱਚ ਹੁੰਦੇ ਨੇ ਤੇ ਇਹਨਾਂ ਦੀ ਵਰਤੋਂ ਨਿਰੰਤਰ ਹੁੰਦੀ ਹੈ। ਹਰੇਕ ਚੀਜ਼ ਦੇ ਵਿੱਚ ਸਾਨੂੰ ਮਿਠਾਸ ਦੀ ਲੋੜ ਪੈਂਦੀ ਹੈ। ਇਸ ਕਰਕੇ ਗੰਨੇ ਦਾ ਜਿਹੜਾ ਕਾਰੋਬਾਰ ਹੈ, ਗੰਨੇ ਦੀ ਪੈਦਾਵਾਰ ਹੈ, ਉਹ ਤੁਹਾਨੂੰ ਵਧਾਉਣੀ ਚਾਹੀਦੀ ਹੈ ਤੇ ਦੂਜਾ ਅਸੀਂ ਜਿਹੜੀ ਫਸਲੀ ਚੱਕਰ ਹੈ ਉਹਦੇ ਵਿੱਚੋਂ ਵੀ ਨਿਕਲ ਸਕਦੇ ਹਾਂ। ਡਾਕਟਰ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਕਿਸਾਨ ਵੀਰਾਂ ਨੂੰ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਰੁਪਿੰਦਰ ਜੀ।